ਇਹ ਆਮ ਨਹੀਂ ਹੁੰਦਾ ਕਿ ਕਿਸੇ ਰਾਜਨੀਤਿਕ ਟੈਕਸਟ ਦਾ 58 ਸਾਲਾਂ ਦੇ ਬਾਅਦ ਆਪਾਂ ਉਸ ਦੇ ਵੱਲ ਮੁੜ ਤੋਂ ਗੇੜਾ ਪਾਈਏ ਤੇ ਉਧਰ ਨੂੰ ਆਪਣੀ ਤਵੱਜੋ ਜਾਂ ਇਕਾਗਰਤਾ ਲੈ ਕੇ ਜਾਈਏ। ਸਾਡੀ ਆਮ ਸਮਝ ਇਹ ਬਣੀ ਹੋਈ ਹੈ ਕਿ ਰਾਜਨੀਤੀ ਸਾਡੇ ਅੱਜ ਦੇ ਸਮਕਾਲ ਦੇ ਬਾਬਤ ਹੀ ਹੁੰਦੀ ਹੈ ਤੇ ਸਮਕਾਲ ਦੀ ਜਿਹੜੀ ਗੱਲ ਹੈ ਉਹ ਅੱਜ ਕੱਲ੍ਹ ਦੀ ਕਿਸੇ ਟੈਕਸਟ ਦੇ ਬਾਬਤ ਹੀ ਹੋਵੇ, 58 ਸਾਲ ਪੁਰਾਣੇ ਤੇ ਹੁਣ ਹਾਲਾਤ ਹੀ ਨਹੀਂ ਰਹੇ। ਆਪਾਂ ਬੈਠ ਜਾਈਏ ਜੀ ਪਲੀਜ਼, ਇੱਥੇ ਗੱਲਬਾਤ ਮੈਂ ਇੱਕ ਚਰਚਾ ਮੈਂ ਖੜ੍ਹੀ ਕਰਨ ਦੀ ਕੋਸ਼ਿਸ਼ ਕਰ ਰਿਹਾ। ਸੋ ਇੱਕ ਤੇ ਜਿਹੜਾ ਸਾਡੇ ਉੱਪਰ ਇੱਕ ਦਬਾਅ ਪਿਆ ਹੋਇਆ ਹੈ ਕਿ ਰਾਜਨੀਤੀ ਬਾਰੇ ਚਰਚਾ ਸਿਰਫ ਸਮਕਾਲ ਦੇ ਹਵਾਲੇ ਦੇ ਨਾਲ ਹੀ ਕੀਤੀ ਜਾਵੇ ਤੇ ਸਮਕਾਲ ਦੇ ਵਿੱਚ 2027 ਦੀਆਂ ਚੋਣਾਂ ਆਉਣ ਵਾਲੀਆਂ ਤੇ ਉਹਦੇ ਲਈ ਪੰਜਾਬੀ ਆਪਣਾ ਕੀ ਕਰਨ, ਕੀ ਸੋਚਣ, ਕੀ ਇਕੱਠੇ ਹੋਣ। ਹਰ ਵਾਰੀ ਐਂ ਜੇ ਸੋਚਦੇ ਆ, ਫਿਰ ਹਾਰ ਹੂਰ ਕੇ ਫਿਰ ਅਗਲੇ 5 ਸਾਲਾਂ ਬਾਅਦ ਅਸੀਂ ਇਹ ਸੋਚਣਾ ਜਾਂ ਸ਼ੁਰੂ ਕਰ ਲੈਂਦੇ। ਸੋ ਇੱਕ ਤੇ ਇਹ ਸੀ ਕਿ ਇਹ ਜਿਹੜਾ ਸਮਕਾਲ ਦਾ ਜਿਹੜਾ ਸਾਡੇ ਬਿਲਕੁਲ ਵੱਸੋਂ ਤੇ ਹੱਥੋਂ ਬਾਹਰ ਹੋ ਚੁੱਕਿਆ, ਜਿਹਦੇ ਵਿੱਚ ਇੱਕ ਕਿਸਮ ਦੀ ਰਾਜਨੀਤਿਕ ਬੇਬਸੀ ਦੇ ਵਿੱਚ ਪੰਜਾਬ ਦਾ ਥੋੜ੍ਹਾ ਜਿਹਾ ਵੀ ਸੁਚੇਤ ਤਬਕਾ ਉਹਦੇ ਅੰਦਰ ਚੱਲ ਰਿਹਾ, ਉਸ ਬੇਬਸੀ ਦੀ ਵਜ੍ਹਾ ਕੀ ਬਣੀ ਹੈ, ਕਿਉਂ ਬਣੀ ਹੈ ਇਹ ਬੇਬਸੀ? ਇਸ ਕਿਸਮ ਦਾ ਕੋਈ ਵੀ ਚਾਰਾ ਹੈ ਜਿਹੜਾ ਉਹ ਨੇਪਰੇ ਕਿਉਂ ਨਹੀਂ ਚੜ੍ਹ ਰਿਹਾ, ਉਹ ਸਾਡੇ ਇੱਛਿਤ ਸਿੱਟੇ ਕਿਉਂ ਨਹੀਂ ਦੇ ਪਾ ਰਿਹਾ? ਅਸੀਂ ਇਸ ਸਵਾਲ ਤੋਂ ਵੀ ਲਗਾਤਾਰ ਬਚਦੇ ਆ ਰਹੇ ਹਾਂ ਤੇ ਇਹਦੇ ਫਿਰ ਬੜੇ ਸੌਖੇ ਜਿਹੇ ਹੱਲ ਕੱਢ ਲਏ ਜਾਂਦੇ ਆ ਕਿ ਸਿੱਖਾਂ ਦੀ ਲੜਾਈ ਹੈ ਤੇ ਸਿੱਖ ਇਕੱਠੇ ਹੋ ਜਾਣ ਤੇ ਸਿੱਖਾਂ 'ਚ ਗੱਦਾਰੀ ਘਟ ਜਾਵੇ ਤੇ ਇਹ ਜਿੱਤ ਜਾਣਗੇ, ਉਹਨਾਂ ਦੇ ਕੋਲ ਇੱਕ ਹੈ। ਲੈਫਟ ਨੂੰ ਇਹ ਲੱਗਦਾ ਕਿ ਗਰੀਬ ਇਕੱਠੇ ਹੋ ਜਾਣ, ਗਰੀਬੀ ਵੱਧ ਰਹੀ ਹੈ, ਲਾਚਾਰੀ ਵੱਧ ਰਹੀ ਹੈ, ਉਹ ਇਕੱਠੇ ਹੋ ਜਾਣ ਤਾਂ ਵੀ ਅਸੀਂ ਸੂਰਤ ਨੂੰ ਬਦਲ ਸਕਦੇ ਹਾਂ। ਦੇਸ਼ ਦੇ ਵਿੱਚ ਲੱਗਦਾ ਉਹਨਾਂ ਨੂੰ ਕਿ ਹਿੰਦੂ ਇਕੱਠੇ ਹੋ ਜਾਣ ਤਾਂ ਸੂਰਤ ਬਦਲੀ ਜਾ ਸਕਦੀ ਹੈ। ਇੱਕ ਤੇ ਇਹ ਤਰੀਕਾ ਹੈ। ਦੂਸਰੀ ਜਿਹੜੀ ਗੱਲ ਹੈ ਕਿ ਇਹਨਾਂ ਤਰੀਕਿਆਂ ਦੇ ਸਮਾਨਾਂਤਰ ਸਾਡੇ ਕੋਲ ਆਪਣੇ ਰਾਜਨੀਤਿਕ ਜਿਹੜਾ ਉਸਾਰ ਹੈ ਸਾਡਾ, ਜਿਹੜੀ ਰਾਜਨੀਤੀ ਦੀ ਪ੍ਰੇਰਨਾ ਹੈ, ਜਿਹੜੇ ਉਹਦੇ ਆਧਾਰ ਨੇ, ਉਹਦੇ ਵਿੱਚ ਵਿਚਾਰਧਾਰਾ ਦਾ ਜਿਹੜਾ ਸਵਾਲ ਹੈ, ਪੰਜਾਬ ਦੇ ਇਤਿਹਾਸ ਦੀ ਸਹੀ ਵਿਆਖਿਆ ਜੇ ਹੋ ਸਕੇਗੀ ਤਾਂ ਸ਼ਾਇਦ ਅਸੀਂ ਸਹੀ ਰਾਜਨੀਤੀ ਵੀ ਘੜਨ ਦੇ ਸਮਰੱਥ ਹੋ ਸਕਾਂਗੇ, ਕਿਉਂਕਿ ਅਸੀਂ ਇੱਕ ਘਟੀਆ ਤੇ ਹਾਰੀ ਹੋਈ ਰਾਜਨੀਤੀ ਹੀ ਵਾਰ-ਵਾਰ ਕਰਨ ਦੇ ਲਈ ਜਿਵੇਂ ਪਾਬੰਦ ਹੈ, ਇਸ ਕਰਕੇ ਪੰਜਾਬ ਦੇ ਇਤਿਹਾਸ ਦੀ ਵਿਆਖਿਆ ਵੀ ਅਸੀਂ ਉਨੀ ਹੀ ਡਿਸਟੋਰਟਡ ਕਰਦੇ ਹਾਂ, ਜਾਂ ਉਹ ਐਂਟੀ ਹਿੰਦੂ ਵਿਆਖਿਆ ਕਰਦੇ ਹਾਂ, ਜਾਂ ਉਹ ਅਸੀਂ ਐਂਟੀ ਭਾਰਤ ਇੱਕ ਵਿਆਖਿਆ ਕਰ ਲੈਂਦੇ ਹਾਂ। ਇਹ ਸੌਖੇ ਜਿਹੇ ਕੰਮ ਫੜੇ ਹੋਏ ਨੇ ਤੇ ਬਾਕੀਆਂ ਨੇ ਵੀ ਇਸ ਕਿਸਮ ਦੀ ਜਿਹੜੀ ਇੱਕ ਪੰਜਾਬ ਦੀ ਆਪਣੀ ਜਿਹੜੀ ਇੱਕ ਖਾਸ ਸਪੈਸੀਫਿਕ ਲੋਕੇਸ਼ਨ ਹੈ, ਉਹਦੇ ਨਾਲ ਅਸੀਂ ਨਿਆਂ ਕਿਵੇਂ ਕਰ ਸਕਦੇ ਹਾਂ, ਕੀ ਕੁਝ ਕਰ ਸਕਦੇ ਹਾਂ। ਤਾਂ ਪ੍ਰੋਫੈਸਰ ਕਿਸ਼ਨ ਸਿੰਘ ਦੀ ਇਹ ਲਿਖਤ ਪੰਜਾਬੀ ਸੂਬੇ ਵਿੱਚ ਰਾਜਸੀ ਸੇਧ 28 ਸਫ਼ਿਆਂ ਦੀ ਇਹ ਲਿਖਤ ਹੈ। 28 ਸਫ਼ੇ ਤੇ 23 ਪੈਰਾਗ੍ਰਾਫ ਨੇ ਇਹਦੇ ਵਿੱਚ। ਇਹਦਾ ਮਤਲਬ ਹੈ ਕਿ ਲਗਭਗ ਸਵਾ ਸਫ਼ੇ ਦਾ ਇੱਕ ਪੈਰਾਗ੍ਰਾਫ ਹੈ। ਮੈਂ ਇਹ ਵੀ ਦੱਸ ਦਿਆਂ ਕਿ ਲਗਭਗ ਇੱਕ ਪੈਰਾਗ੍ਰਾਫ ਆਪਣੇ ਆਪ ਦੇ ਵਿੱਚ ਇੱਕ ਮੁਕੰਮਲ ਥੀਸਿਸ ਹੈ, ਉਹਦੇ ਅੰਦਰੋਂ ਉਸ ਦੀਆਂ ਲੜੀਆਂ ਹੋਰ ਫੁੱਟਦੀਆਂ ਨੇ। ਸੋ ਇਹਦੇ ਵਿੱਚ ਘੱਟੋ ਘੱਟ 23 ਤਾਂ ਥੀਸਿਸ ਨੇ ਪੰਜਾਬ ਨੂੰ ਲੈ ਕੇ। ਮੈਂ ਇਹਦੇ ਸਟਰਕਚਰ ਦੇ ਬਾਰੇ ਦੱਸ ਦਿਆਂ ਤੇ ਘੱਟੋ ਘੱਟ ਇਹਦੇ ਵਿੱਚ ਪੌਣਾ ਸੈਂਕੜਾ ਜਾਂ ਸੈਂਕੜਾ ਉਹਦੇ ਸਬ ਥੀਮਸ ਨੇ, ਉਹਦੇ ਉਸਾਰ ਪਸਾਰ ਤੇ ਵਿਸਥਾਰ ਨੇ, ਜਿਨ੍ਹਾਂ ਦੇ ਉੱਪਰ ਇੱਕ ਇੱਕ ਦੇ ਉੱਪਰ ਚਰਚਾ ਕੀਤੀ ਜਾ ਸਕਦੀ ਹੈ, ਕਰਨੀ ਚਾਹੀਦੀ ਹੈ। ਔਰ ਪ੍ਰੋਫੈਸਰ ਕਿਸ਼ਨ ਸਿੰਘ ਨੇ ਲਗਾਤਾਰ ਪੰਜਾਬ ਦੇ ਅੰਦਰ ਪੰਜਾਬ ਦੀ ਆਪਣੀ ਵਿਆਖਿਆ ਨੂੰ ਲੈ ਕੇ ਜੋ ਕੋਸ਼ਿਸ਼ਾਂ ਕੀਤੀਆਂ, ਉਹਦੇ ਉੱਪਰ ਜਿਵੇਂ ਪੰਜਾਬੀ ਸਮਾਜ ਨੇ ਤੇ ਖੱਬੇ ਪੱਖੀਆਂ ਨੇ ਤੇ ਸਿੱਖਾਂ ਨੇ ਗੱਲ ਕਰਨ ਤੋਂ ਸਾਂਝੀ ਮਨਾ ਕੀਤੀ ਰੱਖੀ ਕਿ ਨਹੀਂ ਗੱਲ ਕਰਨੀ ਇਹਨਾਂ ਦੇ ਨਾਲ, ਜਾਂ ਇਹਨਾਂ ਦੇ ਬਾਬਤ ਗੱਲ ਜਾਂ ਉਹਨਾਂ ਦੇ ਉਠਾਏ ਸਵਾਲਾਂ ਦੇ ਬਾਬਤ ਗੱਲ ਨਹੀਂ ਹੋਏਗੀ। ਉਹਦੇ ਸਿੱਟੇ ਭੁਗਤਣੇ ਪਏ ਨੇ, ਵੱਡੇ ਤੌਰ ਤੇ ਭੁਗਤਣੇ ਪਏ ਨੇ ਕਿ ਜਿਹੋ ਜਿਹਾ ਇੱਕ ਸਿੱਖ ਸੰਘਰਸ਼ ਇੱਥੇ ਚੱਲਿਆ, ਉਹਨੂੰ ਗਲੋਰੀਫਾਈ ਕਰਨ ਦੀਆਂ ਬੜੀਆਂ ਹੀ ਕੋਸ਼ਿਸ਼ਾਂ ਨੇ, ਬੜਾ ਹੀ ਕੁਝ ਹੋਰ ਆ, ਪਰ ਉਹਦੇ ਅੰਦਰ ਬਹੁਤ ਝੂਠ ਬੋਲਿਆ ਜਾਂਦਾ ਹੈ, ਬੜੀ ਗਲਤ ਵਿਆਖਿਆ ਸਮਕਾਲ ਦੀ ਕੀਤੀ ਜਾਂਦੀ ਹੈ ਤੇ ਪੰਜਾਬ ਦੇ ਇਤਿਹਾਸ ਦੀ ਕੀਤੀ ਜਾਂਦੀ ਹੈ ਤੇ ਸਿੱਖ ਲਹਿਰ ਦੀ ਗਲਤ ਵਿਆਖਿਆ ਦਿੱਤੀ ਜਾਂਦੀ ਹੈ। ਜਿਹੜੇ ਸਾਡੇ ਸੈਕੂਲਰ ਲੋਕ ਨੇ, ਉਹ ਵੀ ਪੰਜਾਬ ਦੇ ਇਤਿਹਾਸ ਦੀ ਵਿਆਖਿਆ ਦਿੰਦੇ ਦਿੰਦੇ ਸਿੱਖ ਲਹਿਰ ਨੂੰ ਖਾਰਜ ਕਰਨਾ ਲਾਜ਼ਮੀ ਆ ਉਹਦੇ ਲਈ, ਇਹ ਸਿਰਫ ਕਮਿਊਨਲਿਜ਼ਮ ਹੈ ਤੇ ਸਾਨੂੰ ਤੇ ਪੱਕੀ ਠੱਕੀ ਇੱਕ ਕਲਾਸ ਬੇਸਡ ਸੋਲੀਡੈਰਿਟੀ ਦੀ ਲੋੜ ਹੈ ਤੇ ਉਹਦੇ ਸਾਡੇ ਕੋਲ ਇਕਨੋਮੀ ਦਾ ਤੇ ਇਕਨੋਮਿਕ ਹਿਸਟਰੀ ਦਾ ਸਾਡੇ ਕੋਲ ਦਿੱਤਾ ਹੋਇਆ ਇੱਕ ਬੜਾ ਪੱਕਾ ਪੈਂਤਰਾ ਹੈਗਾ। ਉਹ ਵੀ ਨਹੀਂ ਸਫਲ ਹੋ ਰਹੇ। ਉਹਦੇ 'ਚ ਵੀ ਡਿਸਟੋਰਸ਼ਨ ਬਹੁਤ ਵੱਡੀ ਹੈ ਕਿ ਲੋਕ ਕਿਉਂ ਕਿਹੜੇ ਪਾਸੇ ਨੂੰ ਚੱਲਦੇ ਹੈ। ਤੇ ਤੀਸਰਾ, ਕੀ ਕੋਈ ਸਮਾਨਾਂਤਰ ਵਿਆਖਿਆ ਹੋ ਸਕਦੀ ਹੈ ਪੰਜਾਬ ਦੇ ਇਤਿਹਾਸ ਦੀ? ਉਸ ਇਤਿਹਾਸ ਦੀ ਵਿਆਖਿਆ ਦੇ ਉੱਪਰ ਜਿਹੜਾ ਸਮਾਜਚਾਰਾ ਖੜਾ ਹੈ, ਮੈਂ ਇਹ ਗੱਲ ਕਹਿ ਦਿਆਂ ਕਿ ਉਹ ਕੋਈ ਇਤਿਹਾਸ ਨਹੀਂ ਲਿਖ ਰਹੇ, ਉਹ ਕੋਈ ਇਕਨੋਮਿਕ ਹਿਸਟਰੀ ਨਹੀਂ ਲਿਖ ਰਹੇ। ਇਤਿਹਾਸ, ਇਕਨੋਮਿਕ ਹਿਸਟਰੀ, ਸਮਾਜਚਾਰਾ, ਵਿਚਾਰਧਾਰਾ ਨੂੰ ਜੋੜ ਕੇ ਪੰਜਾਬ ਦੇ ਅੰਦਰ ਬੱਝਵੀਂ ਰਾਜਨੀਤਿਕ ਪਹਿਲ ਕਦਮੀ ਕਰਨ ਦਾ ਕੀ ਕੋਈ ਸਿਧਾਂਤਕ ਪੈਂਤਰਾ ਹੋ ਸਕਦਾ ਹੈ, ਇਹਦੇ ਉੱਪਰ ਪ੍ਰੋਫੈਸਰ ਕਿਸ਼ਨ ਸਿੰਘ ਖੜੇ ਆ। ਉਹਦੇ ਵਿੱਚ ਸਿੱਖੀ ਦੀ ਵਿਆਖਿਆ ਵੀ ਸ਼ਾਮਿਲ ਹੈ, ਮਾਰਕਸਵਾਦ ਦੀ ਵਿਆਖਿਆ ਵੀ ਸ਼ਾਮਿਲ ਹੈ ਤੇ ਪੰਜਾਬ ਦੇ ਇਤਿਹਾਸ ਦੀ ਵਿਆਖਿਆ ਤੇ ਉਹਦੇ ਅੰਦਰਲੀਆਂ ਹੋਰ ਪੈੜਾਂ ਦੀ ਸਮਾਜਵਾਦੀ ਇਤਿਹਾਸ ਦੇ ਵਿੱਚ ਵੀ ਇੱਕ ਵਿਆਖਿਆ ਸ਼ਾਮਿਲ ਹੈ। ਤੇ ਬੜਾ ਇਹ ਆਖਿਆ ਗਿਆ ਕਿ ਇਹ ਤੇ ਮਾਰਕਸਵਾਦੀ ਹਨ ਹੀ ਨਹੀਂ ਤੇ ਅਸੀਂ ਇਹਨਾਂ ਨੂੰ ਕਿਉਂ ਸੀਰੀਅਸਲੀ ਲਈਏ। ਤੇ ਇਹ ਕਰ ਕਰਾ ਕੇ ਜਿਹੋ ਜਿਹਾ ਇੱਕ ਮਾਰਕਸਵਾਦ ਫਿਰ ਅਸੀਂ ਕੱਢਿਆ, ਇਹ ਸਾਰੀਆਂ ਚੀਜ਼ਾਂ ਨੂੰ ਖਾਰਜ ਕਰਕੇ ਅੱਜ 58 ਸਾਲਾਂ ਬਾਅਦ ਜਦੋਂ ਸਿਚੁਏਸ਼ਨ ਮੈਂ ਦੱਸਿਆ ਕਿ ਬੇਬਸੀ ਤੇ ਲਾਚਾਰੀ ਵਾਲੀ ਹੈ ਸਾਡੀ ਸਾਰੀ ਸਰਗਰਮੀ ਤੇ ਸਦਇੱਛਾ ਦੇ ਬਾਵਜੂਦ, ਵੇਲਾ ਹੈ ਕਿ 58 ਸਾਲ ਪੁਰਾਣੀ ਇਸ ਲਿਖਤ ਦੇ ਕੇਂਦਰ ਵੱਲ ਜਾਇਆ ਜਾਵੇ, ਇਹਦੇ ਗਰਭ ਵੱਲ ਜਾਇਆ ਜਾਵੇ ਕਿ ਬਹਿਸ ਦਾ ਆਧਾਰ ਕੀ ਹੋ ਸਕਦਾ ਹੈ। ਅੱਜ ਦਾ ਦਿਨ ਅਸੀਂ ਬਲਦੇਵ ਸਿੰਘ ਸ਼ੇਰਗਿੱਲ ਇਹਦੇ ਉੱਪਰ ਆਪਣੀ ਪੜਤ ਰੱਖਣਗੇ, ਜਿਵੇਂ ਉਹਨਾਂ ਨੇ ਇਸ ਨੂੰ ਪੜ੍ਹਿਆ, ਕਿਉਂਕਿ ਉਹ ਖੁਦ ਅਰਥ ਸ਼ਾਸਤਰੀ ਨੇ। ਅਰਥ ਸ਼ਾਸਤਰੀ ਦੇ ਵਿੱਚ ਵੀ ਖੇਤੀਚਾਰੇ ਦੇ ਉੱਪਰ, ਪੰਜਾਬ ਦੇ ਪਿੰਡ ਦੇ ਉੱਪਰ ਔਰ ਅੱਜ ਦਾ ਜੋ ਇਹ ਬਣਿਆ, ਪੰਜਾਬ ਇਕਨੋਮਿਕਲੀ ਕਿੱਥੇ ਖੜਾ ਹੈ ਤੇ ਉਹਦੇ ਅੰਦਰ ਲੋਕਾਂ ਦੇ ਜਿਹੜੇ ਆਰਥਿਕ ਰੁਝਾਨ ਨੇ ਉਹ ਕਿਸ ਕਿਸਮ ਦੇ ਨੇ, ਰਾਹ ਕਿਸ ਕਿਸਮ ਦੇ ਨੇ। ਸੋ ਇੱਕ ਤਰ੍ਹਾਂ ਦੇ ਨਾਲ ਉਹ ਅੱਜ ਦੀ ਸਾਡੀ ਸਮਕਾਲੀ ਹਾਲਤ ਦਾ ਐਕਸਰੇ ਉਹਨਾਂ ਦੇ ਕੋਲ ਹੈਗਾ। ਉਹ ਬੰਦਾ ਜਿਹੜਾ ਸਮਕਾਲ ਦੀ ਆਰਥਿਕ ਵਿਆਖਿਆ ਦੇ ਨਾਲ ਕੰਮ ਕਰ ਰਿਹਾ ਹੈ, ਉਹ ਇਸ 58 ਸਾਲ ਪੁਰਾਣੇ ਟੈਕਸਟ ਨੂੰ ਪੜ੍ਹ ਕੇ ਅੱਜ ਦੀਆਂ ਤੇ ਰਾਜਨੀਤੀ ਦੀਆਂ ਜਿਹੜੀਆਂ ਗੱਲਾਂ ਨੇ ਇਹਦੇ ਦਰਮਿਆਨ ਉਹ ਕੀ ਆਪਣੀ ਸੰਬੰਧ ਬਣਾਉਂਦੇ ਹੈ। ਬੜੀ ਆਸ ਦੇ ਨਾਲ ਮੈਂ ਬਲਦੇਵ ਸਿੰਘ ਸ਼ੇਰਗਿੱਲ ਹੁਣਾਂ ਨੂੰ ਸੱਦਾ ਦਿੰਦਾ ਕਿ ਉਹ ਆਉਣ ਤੇ ਆਪਣੀ ਇੱਥੇ ਗੱਲਬਾਤ ਸ਼ੁਰੂ ਕਰਨ। ਉਹਨਾਂ ਤੋਂ ਬਾਅਦ ਮੈਂ ਕੁਝ ਇਹਦੇ ਬਾਬਤ ਇੱਕ ਦੋ ਗੱਲਾਂ ਕਰਾਂਗਾ। ਉਸ ਤੋਂ ਬਾਅਦ ਆਪਾਂ ਬਹਿਸ ਨੂੰ, ਜਿਨ੍ਹਾਂ ਲੋਕਾਂ ਨੇ ਇਸ ਨੂੰ ਪੜ੍ਹਨ ਦਾ ਸਬੱਬ ਹਾਸਲ ਹੈ, ਕੋਸ਼ਿਸ਼ ਅਸੀਂ ਕਰਾਂਗੇ ਕਿ ਉਹ ਵੀ ਆਪਣੇ ਵੱਲੋਂ ਕੁਝ ਹਿੱਸਾ ਪਾਉਣ ਤੇ ਚਰਚਾ ਦੇ ਵਿੱਚ ਠੀਕ ਗਲਤ ਦੇ ਉੱਤੇ ਹਜੇ ਨਾ ਆਈਏ। ਆਪਾਂ ਅੱਜ ਇਹ ਕਰੀਏ ਕਿ ਚਰਚਾ ਸ਼ੁਰੂ ਕਰੀਏ ਔਰ ਉਹਨੂੰ ਨਿਭਾਈਏ, ਤੇ ਉਹ ਇੱਕ ਬੈਠਕ 'ਚ ਨਹੀਂ ਹੋਣੀ। ਅੱਜ ਦੇ ਦਿਨ ਕੁਝ ਬੁਨਿਆਦੀ ਗੱਲਾਂ ਨੂੰ ਲੈ ਕੇ ਜਿਵੇਂ ਵੀ ਠੀਕ ਲੱਗੇ, ਜਿਵੇਂ ਵੀ ਇੱਕ ਸਭਾ ਤੁਰੇ, ਆਪਾਂ ਅੱਜ ਦੀ ਇਸ ਕਾਰਵਾਈ ਨੂੰ ਸ਼ੁਰੂ ਕਰਦੇ ਹਾਂ। ਬਲਦੇਵ ਸਿੰਘ ਸ਼ੇਰਗਿੱਲ ਆਪਣੀ ਗੱਲ ਰੱਖਣਗੇ। ਆਓ ਜੀ।